ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣਾਂ ਨੇ, ਦੋ ਤਾਜ਼ੀਆਂ ਸੂਈਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ, ਵੀਰ ਦਾ ਵਪਾਰ ਦਾ ਕੰਮ ਆ। ਹਰ ਟਾਈਮ ਬਾਈ ਕੋਲੇ 7 ਤੋਂ 8 ਨਗ ਹੁੰਦੇ ਹੀ ਆ ਬਈ, ਚਾਹੇ ਤਾਜ਼ੀਆਂ ਸੂਈਆਂ, ਚਾਹੇ ਗੱਬਣਾਂ ਨੇ, ਚਾਹੇ ਵੱਛੀਆਂ ਨੇ, ਚਾਹੇ ਗੱਬਣ ਵੱਛੀਆਂ ਨੇ। ਆਓ ਪੁੱਛ ਲੈਣੇ ਬਾਈ ਡਿਟੇਲ। ਅੱਜ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ ਜੀ।
ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਐਸਕੇ ਡੇਅਰੀ ਫਾਰਮ ਤੇ ਡਿਸਟ੍ਰਿਕਟ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਹੈ। ਬਾਘਾ ਪੁਰਾਣਾ ਨੇੜੇ ਪਿੰਡ ਬਾਈ ਚੀਦੇ ਦੇ?
ਚੀਦੇ ਦੇ ਨੇੜੇ ਪੈਂਦਾ ਜੀ। ਆਪਾਂ ਇੱਧਰੋਂ ਆਉਣਾ ਤਾਂ ਇੱਧਰ ਬਾਜਾਖਾਨਾ ਆ ਜਾਂਦਾ ਜੀ, ਭਗਤਾ ਵੀ ਨੇੜੇ ਆ ਜਾਂਦਾ, ਜੇ ਅੰਮ੍ਰਿਤਸਰ ਕੰਨੋਂ ਆਉਣਾ ਤਾਂ ਬਰਗਾੜੀ ਆ ਜਾਂਦਾ ਜੀ।
ਠੀਕ ਆ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, 9876043858 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ, ਕਿਹੜਾ ਸੂਆ ਸੂਈ ਹੈ?
ਇਹਨੂੰ 4 ਦਿਨ ਹੋਏ ਸੂਈ ਨੂੰ, ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਮਗਰ ਵੱਛਾ ਜੀ ਇਹਦੇ।
ਬੱਚਾ ਦੇ।
ਹਾਂਜੀ, ਬੋਲਾ ਇਹ 12 ਕਿਲੋ ਹੈ ਜੀ ਹੁਣ ਨੈਟ 12 ਕਿਲੋ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਕੋਈ ਵੀ ਵੀਰ ਭਾਈ।
ਕਿੰਨੇ ਬੋਲੇ ਤੇ ਹੁਣ? ਨੈਟ ਤਿਆਰ ਆ? ਠੀਕ ਆ, ਹੋਰ ਕਿੰਨਾ ਕੁ ਦੇ ਦੂ ਬਾਈ?
ਹਾਂਜੀ, ਦੁੱਧ ਇਹ 15 ਕਿਲੋ ਕੱਢੂ ਵੀਰੇ, ਕ੍ਰੋਸ ਆ, ਗਰਮੀ ਗੁਰਮੀ ਵੀ ਨਹੀਂ ਮੰਨਦੀ।
ਖੋਲ ਦੇ ਬਾਈ। ਹਾਂ ਖੋਲ ਦੇ ਬਾਈ, ਤੋਰ ਕੇ।
ਹਾਂ, ਠੰਡੀ ਸੀਲ ਹੈ ਜੀ।
ਕ੍ਰਾਸ ਬਰੀਡ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਗਰਮੀ ਗੁਰਮੀ ਘੱਟ ਮੰਨੂਗੀ। ਸੂਈ ਸਵਾਈ, ਬੱਚਾ ਮਗਰ ਬੱਚਾ ਬਈ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਨੇ, ਤੋਰਾ ਵੀ ਬੈਠਦਾ ਚੰਗਾ ਗਾ।
ਥੋੜੇ ਜਿਹੇ ਪੱਠੇ ਨਾਲ ਰੱਜਣ ਵਾਲੀ ਹੈ, ਸਾਫ ਸੁਥਰੀ ਚੰਗੀ ਹੈ ਜੀ ਬਿਲਕੁਲ।
ਸਹੀ ਗੱਲ ਆ ਬਾਈ, ਜ਼ਿਆਦੇ ਨਹੀਂ ਪੱਠੇ ਖਾਂਦੀ, ਥੋੜੇ ਪੱਠਿਆਂ ਨਾਲ ਰੱਜਣ ਵਾਲੀ ਆ।
ਹਾਂਜੀ, ਭਾਅ ਭੂ ਬਹੁਤ ਲੋਟ ਆ ਬੈਠਦਾ ਜੀ, ਠੰਡੀ ਸੀਲ ਆ, ਬਾਕੀ ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਨਾੜਾਂ ਨੂੜਾਂ ਚੰਗੀਆਂ, ਥਣ ਵੀ ਚੰਗਾ।
ਹਾਂਜੀ ਹਾਂਜੀ,
ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਨਹੀਂ ਕਰਨਾ, ਬਸ ਦੇਣ ਲੈਣ ਹੀ ਦੱਸਾਂਗੇ ਜੀ। ਮੁੱਲ ਕਰਾਉਣ ਨੂੰ 50 ਕਰਾ ਲਓ, 55 ਕਰਾ ਲਓ, 46,000 ਦੀ ਵੱਛੀ ਦੇਣੀ ਹੈ ਜੀ ਇਹ।
ਠੀਕ ਆ ਬਾਈ, ਮੁੱਲ ਕਰੋ।
ਹਾਂਜੀ, ਇਹੋ ਜਿਹਾ ਭਾਅ ਨਹੀਂ ਮਿਲਣਾ ਤੁਹਾਨੂੰ ਜੀ।
ਸਹੀ ਗੱਲ ਆ,
ਤੋਕੜਾਂ ਵਾਲਾ ਭਾਅ 35-35 ਦੀ ਤੋਕੜ ਗਾਂ ਵਿਕੀ ਜਾਂਦੀ ਹੈ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂਜੀ, ਦੁੱਧ 15 ਕਿਲੋ ਆਰਾਮ ਨਾਲ ਨਾਰਮਲ ਸੇਵਾ ਨਾਲ ਕੱਢਣਾ ਜੀ, ਵੱਧ ਕਦੇ ਐ ਨਹੀਂ ਪਤਾ 17 18 ਵੀ ਕਰ ਸਕਦੀ ਬਾਈ।
ਠੀਕ,
ਬਾਕੀ ਤੁਹਾਡੇ ਸਾਹਮਣੇ ਆ, ਭਾਂਡੇ ਭੁੰਡੇ ਸਾਫ ਆ, ਵਧੀਆ ਸੋਹਣੀ ਸੁਨੱਖੀ ਆ, ਬਾਕੀ ਬਾਈ ਭਾਅ ਦੇ ਅੰਦਾਜ਼ ਨਾਲ।
ਬਹੁਤ ਠੀਕ। ਅੱਗੇ ਬਾਈ 2 ਨੰਬਰ, ਕਿਹੜਾ ਸੂਆ,
ਇਹ ਪਹਿਲਣ ਸੂਈ ਆ, 4 ਦੰਦ ਦਾ ਮੂੰਹੋਂ ਵੀਰੇ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 7 ਦਿਨ ਅੱਜ ਸੂਈ ਨੂੰ, ਮਗਰ ਇਹਦੇ ਹੀ ਬੱਚਾ ਹੀ ਹੈ ਜੀ।
ਬੱਚਾ ਕੀ ਹੈ ਬਾਈ? ਬੱਚਾ ਹੀ ਹੈ ਬਾਈ।
ਹਾਂਜੀ, ਦੁੱਧ 13 ਕਿਲੋ ਨੈਟ ਹੈ ਜੀ, ਚੋਣ ਵਾਲਾ, ਦੋ ਟਾਈਮ ਚੋਲੋ ਜੀ।
ਕਿੰਨੇ ਕੁ ਦੁੱਧ ਤੇ ਆ? ਠੀਕ ਆ, 13 ਲੀਟਰ ਬਾਈ ਕਹਿੰਦਾ ਨੈਟ ਦੁੱਧ ਜਿਹੜਾ ਤਿਆਰ ਫਿੱਟ ਲੇਵਾ, ਥਣ ਬਹੁਤ ਚੰਗਾ।
ਹਾਂਜੀ, ਫੈਟ ਵਾਲਾ ਲੇਵਾ, ਬਾਕੀ ਐ ਨਹੀਂ ਗੱਲ ਕੋਈ ਵੀ। ਹਾਂਜੀ, ਤੋਰ 4 ਦੰਦ ਦਾ ਵੀਰੇ ਮੂੰਹੋਂ, ਕਹਿਣ ਦੀ ਗੱਲ ਨਹੀਂ ਭਲਾ ਦੀ, ਆ ਕੇ ਕੋਲੇ ਵੇਖ ਲੈਣਾ।
ਖੋਲ ਲੈ ਬਾਈ, ਤੋਰ ਕੇ ਦਿਖਾ ਮੂੰਹ। ਅੱਛਾ,
ਮਾੜੇ ਮਾੜੇ ਸਿੰਗ ਜ਼ਰੂਰ ਆ ਬਸ, ਉਹ ਨਸਲ ਬਰੀਡ ਬਹੁਤ ਆ ਬੱਚੀ ਦੀ, ਬਸ ਇਹਦਾ ਵੀ ਕਿਹੜਾ ਮਾਰਦੀ ਨਸਲ ਬਰੀਡ ਵਾਲੀ ਬੱਚੀ ਹੈ ਜੀ।
ਨਾ ਵਾਲਾ ਕੰਮ ਹੀ ਆ ਸਿੰਗ ਤਾਂ।
ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਕਮਾਲ।
ਮੈਂ ਦੀ ਬਾਂਜੂ ਚਾਰ ਦੰਦ ਦੀ ਮੂੰਹ ਹੈ ਜੀ, ਲੇਵੇ ਲੂਵੇ ਦੀ ਬਹੁਤ ਫਿਟਨੈਸ ਆ ਬੱਚੀ ਦੇ ਜੀ।
ਸਹੀ ਗੱਲ ਆ। ਬਾਕੀ ਵੀਡੀਓ ਜਿਹੜਾ ਬਣਾਉਣ ਦਾ ਟਾਈਮ ਆ 9:30 ਦਾ ਟਾਈਮ ਆ, ਸ਼ਾਮ ਨੂੰ ਆਰਡਰ ਜਿਹੜੇ ਵਧੀਆ ਤਿਆਰ ਕਰ ਲੈਣਗੇ।
ਹਾਂਜੀ ਹਾਂਜੀ।
ਕਿੰਨੇ ਵਜੇ ਚਵਾਈ ਕਰੀ ਸੀ ਇਹਨਾਂ ਦੀ ਸਵੇਰੇ?
ਤੜਕੇ ਵੀਰੇ ਹੱਥ ਨਹੀਂ, 5 ਵਜੇ ਸੀ ਵੀਰੇ।
ਅੱਛਾ, ਠੀਕ ਆ ਬਾਈ।
ਹਾਂਜੀ।
ਤੋਰਾ ਤਾਰਾ ਚੰਗਾ, ਆਰਡਰ ਚੰਗਾ।
ਮੈਂ ਝੂਠ ਮੈਨੂੰ ਕਹੀ 6 ਵਜੇ ਚੋਣੇ, 7 ਵਜੇ ਪੰਜ ਚੋਣੇ ਜਿਹੜੀ।
ਠੀਕ ਆ ਬਾਈ।
ਹਾਂਜੀ, 13 ਕਿਲੋ ਦੁੱਧ ਦੋ ਟਾਈਮ ਡੱਬੇ ਮਾਰ ਲਓ, ਤਿੰਨ ਚੋਲੋ ਚਾਰ ਚੋਲੋ।
ਮੁੱਲ ਭਰਾ ਦਾ?
ਮੁੱਲ ਇਹਦਾ 47,000 ਹੈ ਜੀ, ਮਾਨਤਾਨ ਵਿੱਚੋਂ ਥੋੜਾ ਬਹੁਤਾ ਹੀ ਹੋਊਗਾ।
47,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਚੰਗਾ, ਕੱਦ ਵੱਡ ਚੰਗਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਠੰਡੀ ਸੀਲ ਹੈ ਬਿਲਕੁਲ ਬਿਲਕੁਲ ਉਹ ਜੀ ਗੱਲ ਜੀ।
ਕਿਆ ਬਾਤ ਆ। ਅੱਗੇ ਬਾਈ 3 ਨੰਬਰ ਇਹਦਾ।
ਇਹ ਜੀ 10 ਕੁ ਦਿਨਾਂ ਦੀ ਕੱਚੀ ਹੈ ਬੱਚੀ ਹੈ ਜੀ।
ਠੀਕ ਆ,
ਇਹ ਦੂਜਾ ਸੂਆ ਸੂੰਦੀ ਹੈ, ਪਹਿਲਾਂ ਦਾ 20 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਆ ਬਾਈ।
ਠੰਡੀ ਸੀਲ ਬਹੁਤ ਆ ਦੇਖੋ ਜੀ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੱਚੀ ਜ਼ਰੂਰ ਆ ਬਾਈ, ਹਜੇ ਬਣੂ ਬਹੁਤ ਹਨਾ।
ਕੱਚੀ ਕੱਚੀ ਹੈ ਜੀ। ਥਣ ਥੁਣ ਦੇਖੋ ਜੀ ਕਿਹੋ ਜਿਹਾ ਲੱਗਿਆ ਬੱਚੀ ਦੇ।
ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ, ਸੀਲ ਠੰਡੀ ਬਹੁਤ ਆ ਦੇਖੋ ਜੀ। ਹਾਂਜੀ, ਬੰਦੇ ਭਾਅ ਚ ਦੇਣੀ ਹੈ।
ਓਕੇ ਬਾਈ।
ਹਾਂਜੀ, ਮੁੱਲ ਅੱਜ 63,000 ਦੀ ਬਸ ਜਮਾ ਯੈਸ ਨੂੰ ਹੀ ਹੈ ਜੀ।
ਤੇ ਕੀ ਮੁੱਲ ਆ ਭਰਾ ਫਿਰ ਅੱਜ? ਠੀਕ ਆ ਬਾਈ।
ਹਾਂਜੀ, ਜਿੱਦੇ ਤਿਆਰ ਹੋ ਗਈ ਉਹਦੇ 75 ਦੀ ਮਾਨਤਾਨ ਵੀ ਨਹੀਂ ਹੋਣਾ ਵਿੱਚੋਂ।
ਬਾਈ ਕਹਿੰਦਾ ਜੱਦੇ ਤਿਆਰ ਹੋ ਗਈ 75,000 ਦੀ ਦੇਵਾਂਗੇ, ਤੇ ਅੱਜ ਦੀ ਕੜੀ ਕੱਚੀ ਕੱਚੀ ਦਾ ਮੁੱਲ 63,000 ਰੁਪਿਆ ਬਾਈ।
63 ਦੀ ਬਸ ਦੇਣੀ ਆ ਬਸ ਜੀ ਜਮਾ।
63,000 ਦੀ ਦੇਣੀ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨੇ ਮਰਜ਼ੀ ਕਰਾ ਲਓ, ਜਾਇਜ਼ ਹੀ ਆ ਮੁੱਲ ਬਾਈ, ਕੱਚੀ ਜ਼ਰੂਰ ਆ, ਬਣੂਗੀ ਚੰਗੀ।
ਬਾਕੀ ਤੁਹਾਡੇ ਸਾਹਮਣੇ ਫੁੱਲ ਲੈਂਥ ਵਾਲੀ ਬੱਚੀ ਹੈ, ਨਸਲ ਵਾਲੀ ਹੈ ਬਾਕੀ ਬਾਈ।
ਸਹੀ ਗੱਲ,
ਬੱਚਾ ਬੱਚੀ ਦੀ ਕੀਮਤੀ ਵੱਧ ਜਾਣੀ ਹੈ ਪਸ਼ੂ ਜੀ।
ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ 4 ਨੰਬਰ।
ਇਹ ਵੀ ਦੂਜਾ ਸੂਆ ਬੱਚੀ ਹੈ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਤਾਂ ਵੀਰੇ 5-4 ਦਿਨ ਹੀ ਲਊ ਵੀਰੇ।
ਠੀਕ ਆ ਬਾਈ। ਕੀ ਰਿਕਾਰਡ?
ਪਹਿਲਾਂ ਦੁੱਧ 20 ਕਿਲੋ ਦਿੱਤਾ ਬਾਈ, ਦੰਦਾਂ 'ਚ ਵੀ 6 ਆਉਣ ਜੀ।
ਓਕੇ।
ਠੰਡੀ ਠੰਡੀ ਬਹੁਤ ਆ ਬੱਚੀ।
ਦੰਦਾਂ 'ਚ ਛੇ ਦੰਦ, ਠੰਡੀ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਇੱਧਰ ਆ ਕੇ ਥਣ ਥੁਣ ਦੇਖੋ ਵੀਰੇ, ਦੇਖ। ਹਾਂਜੀ, ਦੁੱਧ ਕੱਢੂ 22 ਕਿਲੋ ਬੱਚੀ ਬਾਈ। ਸ਼ਾਈਨਿੰਗ ਸ਼ੂਨੀ ਦੇਖ ਬੱਚੀ ਦੇ ਕਿੰਨੀ ਹੈ।
ਸਹੀ ਗੱਲ ਆ, ਚਮਕ ਬਹੁਤ ਆ ਨਾ ਬੱਚੀ ਦੀ, ਰੰਗ ਰੂਪ ਬਹੁਤ ਚੰਗਾ ਯਾਰ ਬੱਚੀ ਦਾ ਹਨਾ ਬਈ।
ਹਾਂਜੀ, ਬਾਕੀ ਆਏ ਨੇ। ਹਾਂਜੀ ਹਾਂਜੀ ਬਾਈ,
ਖੋਲ ਦੇ, ਤੋੜ ਕੇ ਦਿਖਾ ਦੇ, ਆਰਡਰ ਕਮਾਲ ਦਾ। ਕੱਚੀ ਅਜੇ ਇੱਕ ਦੋ ਦਿਨ ਲੈਂਦੀ ਆ ਬਾਈ, ਆਰਡਰ ਜਿਹੜਾ ਬੁਰੇ ਤਿਆਰ ਹੀ ਮੰਨ ਕੇ ਚੱਲੋ ਬਾਈ।
ਬਸ ਤਿਆਰ ਹੀ ਸਮਝੋ ਤੁਸੀਂ ਕਿ। ਹਾਂਜੀ
ਸਹੀ ਗੱਲ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਇੱਕ ਤਰ੍ਹਾਂ ਦਾ ਬਈ ਨਗੀਨਾ ਹੀ ਆ, ਤੋਰਾ ਤੋਰਾ ਬਹੁਤ ਚੰਗਾ।
ਹਾਂਜੀ, ਨਗੀਨਾ ਹੀ ਹੈ ਵੀਰੇ ਅੱਜ ਦੇ ਸਟਾਕ ਦਾ ਯਾਰ।
ਹਾਂ, ਠੰਡੀ ਫੁੱਲ ਵਾਲਾ, ਜਿਵੇਂ ਮਰਜ਼ੀ ਹੱਥ ਲਈ ਚੱਲ, ਸਾਫ ਸੁਥਰੀ ਆ ਬੱਚੀ ਬਾਈ।
ਠੰਡੀ ਠੰਡੀ ਬਹੁਤ ਆ ਬੱਚੀ ਦਾ। ਹਾਂਜੀ, ਚਮਕ ਦੇਖੋ ਕਿੰਨੀ ਹੈ, ਚਿੱਟੀ ਨੁਕਰੀ ਘੋੜੀ ਵਰਗੀ ਹੈ ਜੀ।
ਠੀਕ, ਸਹੀ ਗੱਲ ਆ ਬਾਈ। ਮੁੱਲ ਭਰਾ ਇਹਦਾ?
ਮੁੱਲ ਇਹਦਾ ਮੁੱਲ ਨਹੀਂ ਕਰਨਾ, ਜਮਾ ਦੇਣ ਲੈਣੀ ਦੱਸਾਂਗੇ, 65 ਦੀ ਦੇਣੀ ਆ ਬਸ ਜਮਾ ਜੀ।
ਬਾਈ ਕਹਿੰਦਾ ਮੁੱਲ ਨਹੀਂ ਕਰਨਾ, 65,000 ਦੀ ਬੈੜ ਜਿਹੜੀ ਆਪਾਂ।
ਮੁੱਲ ਕਰਾਉਣ ਨੂੰ 70 ਕਰਾ ਲਓ, 75 ਕਰਾ ਲਓ ਜੀ। ਜਮਾ ਜਾਇਜ਼ ਮੁੱਲ ਹੈ ਜੀ ਬੱਚੀ ਦਾ।
ਮੁੱਲ ਕਰਾਉਣ ਬੱਚੀ ਚੰਗੀ ਬਹੁਤ ਆ ਵੈਸੇ ਹਨਾ।
ਹਾਂ, ਦੇ ਐ ਜਾਂ ਤੁਹਾਨੂੰ ਹੋਰ ਕਿਤੇ ਮਰਜ਼ੀ ਆ ਅਗਲਾ 75 ਤੋਂ ਘੱਟ ਬੱਚੀ। ਥਣ ਦੇਖੋ ਕਿਹੋ ਜਿਹਾ ਲੱਗਿਆ, ਲੇਵਾ ਲੂਆ ਦੇਖ ਕਿੰਨਾ ਸੋਹਣਾ ਬੱਚੀ ਦਾ ਦੇਖ।
ਸਹੀ ਗੱਲ ਆ, ਥਣ ਬਹੁਤ ਚੰਗਾ ਹਨਾ ਬਾਈ। ਸਹੀ ਗੱਲ ਆ ਵੀ ਲੇਵਾ ਲੂਵਾ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂਜੀ, ਲੈ ਨਾੜਾਂ ਨੂੜਾਂ ਦੇਖੋ ਬੱਚੀ ਦੇ
ਕਿਆ ਬਾਤ ਆ। ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, 65,000 ਰੁਪਇਆ, ਮਾਨ ਤਾਨ ਜ਼ਰੂਰ ਹੋ ਜੂਗਾ।
ਜਮਾ ਬਾਈ ਜੈਸ ਨੂੰ ਹੀ ਹੈ ਇੰਨੇ ਦਾ ਬਸ। ਹਾਂਜੀ, ਮਾਨਤਾ ਬਾ ਘਰੇ ਆਏਗਾ ਥੋੜਾ ਬਹੁਤ ਹੀ ਹੋਊਗਾ, ਐ ਨਹੀਂ ਵੀ ਆਪਾਂ ਨੂੰ ਕੋਈ ਕਹੇ ਵੀ 60 ਲੈ ਲੈ 57 ਲੈ ਲੈ, ਉਹ ਗੱਲ ਦਾ ਫਾਇਦਾ ਨਹੀਂ ਕੋਈ ਬਾਈ।
ਹੂੰ ਹੂੰ
ਬਾਕੀ ਇਹ ਸੂਆ ਦੋ ਟਾਈਮ ਇਹ ਜਿਹਾ ਭਾ ਕੇ ਤੇ ਨਹੀਂ ਮਿਲਣਾ, ਆ 47 ਦੇਣੀ, ਉਹ 46 ਦੇਣੀ ਆ ਬਾਈ।
ਨਗ ਬਹੁਤ ਠੀਕ ਆ ਬਾਈ,
ਆ ਪਹਿਲਾਂ ਨਾ ਚੌਗੀ ਆ, ਉਹ ਦੂਜਾ ਸੂਆ ਬਾਈ।
ਬਹੁਤ ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।